100 ਦੇ ਵਿੱਚ ਇੱਕ ਅੱਖਰ ਇਹੋ ਜਿਹਾ, ਜਦੋਂ ਆਪਾਂ ਮਲਟੀਪਲਾਈ ਕਰਦੇ ਆ, ਜਿਹੜਾ ਉਹਦਾ ਜੋੜਨਾ, ਜਦੋਂ ਆਪਾਂ ਨੂੰ ਹਰ ਇੱਕ ਜੋੜੀ ਜਦੋਂ ਪਲੱਸ ਕਰਦੇ ਆ, ਉਨਾ ਹੀ ਆਉਂਦਾ। ਦੱਸ ਦਿਓ ਕਿਹੜਾ ਅੱਖਰ ਆ ਉਹ?
ਅੱਛਾ ਜੀ। ਆਉਂਦਾ ਬਾਈ ਕਿਸੇ ਨੂੰ? ਇਹ ਬਾਪੂ ਲੋਕ ਦੱਸਣਗੇ ਵੀਡੀਓ ਸੁਣ ਕੇ।
ਹਾਂ।
ਕਮੈਂਟ ਕਰਕੇ।
ਮੈਂ ਤੁਹਾਨੂੰ ਪੁੱਛਿਆ ਇਹ ਤਾਂ ਵੀ ਤੁਹਾਨੂੰ, ਤੁਸੀਂ 12 12 ਪੜ੍ਹੇ, ਮੈਂ ਪੰਜ ਪੜ੍ਹਿਆ।
ਠੀਕ ਹੈ।
1965 ਦਾ ਪੜ੍ਹਨੋਂ ਹਟਿਆ।
ਅੱਛਾ ਜੀ।
ਤੇ ਉਹ ਅੱਖਰ ਪੁੱਤ ਨਾਇਆ। ਇਹਦੇ ਤੁਹਾਨੂੰ ਨਾਇਆ ਕਹਿ ਕੇ ਹਟ ਗਿਆ। ਇੱਕ ਨਾਇਆ ਨਾਇਆ ਬਰਾਬਰ ਨਾਇਆ ਆ ਗਿਆ। 2 9 18, 8 ਤੇ 1 9, 9 ਤੇ 27, 2 ਤੇ 7 9, 9 ਚੌਕਾ 36, 3 ਤੇ 6 9, 9 5 45, 4 ਤੇ 5 9, 9 6 54, 5 ਤੇ 4 9, 9 7 63, 6 ਤੇ 3 9, 9 8 72, 7 ਤੇ 2 9, 9 81, 8 ਤੇ 1 9 10 9 90। ਜਦੋਂ ਥੱਲੇ ਜ਼ੀਰੋ ਲਾਉਂਗੇ, ਆਨਸਰ ਵੀ 9 ਹੀ ਆਇਆ।
ਠੀਕ ਹੈ।
ਠੀਕ ਆ ਨਾ? ਗਲਤ ਤਾਂ ਨਹੀਂ ਹੈ?
ਸਾਡੇ ਤਾਂ ਹਾਲੇ ਵੀ ਨਹੀਂ ਵੜੀ ਦਿਮਾਗ 'ਚ।
ਤੇ
ਸਹੀ ਆ, ਹੋ ਗਈ, ਸਹੀ ਹੈ।
ਫਿਰ ਉਹ ਮੈਨੂੰ ਚਲਿਆ ਗਿਆ ਸਕੂਲ।
ਹਾਂ।
ਉਹ ਮੈਨੂੰ ਪ੍ਰੋਫੈਸਰ ਦੀ ਕਹਿੰਦੀ, "ਕੀ ਸੁਣੇਗਾ?" ਮੈਂ ਕਿਹਾ, "ਮੈਂ ਇਹਨਾਂ ਤੋਂ ਪਹਾੜੇ ਸੁਣੂ, ਇਹਨਾਂ ਤੋਂ ਪੜ੍ਹਾਈ ਬਾਰੇ ਪੁੱਛੂੰ।"
ਅੱਛਾ।
ਉਹ ਕਹਿੰਦੀ, "ਬਾਪੂ ਵੀ ਤੈਨੂੰ ਕਿੰਨੇ ਆਉਂਦੇ ਆ?" ਮੈਂ ਕਿਹਾ, "ਮੈਂ 1965 ਦਾ ਪੜ੍ਹਨੋਂ ਹਟਿਆ, ਵੀ ਮੈਨੂੰ 20 ਤੱਕ ਪਹਾੜੇ ਹੁਣ ਆਉਂਦੇ ਆ।"
ਅੱਛਾ।
ਕਹਿੰਦੀ, "ਬਾਪੂ, 19 ਦਾ ਸੁਣਾ ਦੇ।" ਮੈਂ ਕਿਹਾ, "19 ਦਾ ਸੁਣ ਲਾ।" ਮੈਂ ਕਿਹਾ, 19 1 19, 19 38, 19 3 57, 19 76, 19 5 95, 19 ਛਿੱਕਾ 114, 19 ਸੱਤਾ 133, 19 ਅੱਠ 152, 19 ਨੌ 171, 19 ਦਸ 190। ਫਿਰ ਮੈਨੂੰ ਆਂਹਦੀ, "ਬਾਪੂ, 15 ਦਾ ਸੁਣਾ ਦੇ।" ਮੈਂ 15 1 15, 15 ਦੂਣਾ 30, 15 ਤੀਹ 45, 15 ਛਿੱਕੇ 60, 15 ਪੰਜ 75, 15 ਛਿੱਕੀ 90, 15 ਸੱਤ 105, 15 ਅੱਠ 120, 15 ਨੌ 135, 15 ਦਸ 150। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ, "ਮੈਂ ਤਾਂ ਤੈਨੂੰ ਸੁਣਾ ਤਾ।" ਕਹਿੰਦੀ, "ਬਾਪੂ, ਹੁਣ ਮੈਨੂੰ ਸਵਾਦ ਆ ਗਿਆ।" ਕਹਿੰਦੀ, "ਹੁਣ," ਕਹਿੰਦੀ, "ਤੂੰ ਪੁੱਛੇਗਾ ਵੀ ਤੈਨੂੰ ਆਉਂਦੇ ਤਾਂ ਹੈਗੇ ਨਾ।"
ਠੀਕ ਹੈ।
ਤੇ ਮੈਂ ਕਿਹਾ, "ਮੈਡਮ, ਮੈਂ ਤਾਂ ਤੈਨੂੰ ਸੁਣਾ ਤੇ, ਜਿਹੜਾ ਮਰਜ਼ੀ ਹੋਰ ਸੁਣ ਲਾ।" ਤੇ ਮੈਂ ਕਿਹਾ, "ਤੂੰ ਮੈਨੂੰ ਸੁਣਾ ਦੇ ਪੰਜ ਦਾ ਪਹਾੜਾ ਪੁੱਠਾ 20 ਤੋਂ ਲਾ ਕੇ ਥੱਲੇ ਨੂੰ।"
ਠੀਕ ਹੈ।
ਉਹ 20 ਪੰਜਾ 100 ਕਹਿ ਕੇ ਰੁਲ ਗਈ, ਪਤਾ ਨਾ ਲੱਗੇ। ਮੈਂ ਕਿਹਾ, "ਮੈਡਮ, ਰੁਕ ਜਾ, ਤੈਨੂੰ ਮੈਂ ਸੁਣਾਉਣਾ।" ਮੈਂ 20 ਪੰਜਾ 100, 19 ਪੰਜ 95, 18 ਪੰਜ 90, 17 ਪੰਜ 85, 16 ਪੰਜ 80, 15 ਪੰਜ 75, 14 ਪੰਜ 70, 13 ਪੰਜ 65, 12 ਪੰਜ 60, 11 ਪੰਜ 55, 10 ਪੰਜਾ 50, 9 ਪੰਜ 45, 8 ਪੰਜ 40, 7 ਪੰਜਾ 35, 6 ਪੰਜਾ 30, 5 ਪੰਜ 25, 5 ਚੌਕਾ 20, 3 ਪੰਜ 15, 2 ਪੰਜ 10, 1 ਪੰਜ 5।
ਕਿਆ ਬਾਤ ਹੈ।
ਤੇ ਫਿਰ ਮੈਨੂੰ ਆਂਹਦੀ, "ਬਾਪੂ, ਹੁਣ ਸੁਣਾ।" ਹੁਣ ਕਹਿੰਦੀ, "ਮੈਨੂੰ ਪਤਾ ਲੱਗ ਗਿਆ ਵੀ ਤੈਨੂੰ ਆਉਂਦਾ ਕੁਛ।" ਮੈਂ ਭਾਈ ਸਟੇਜ ਤੇ ਚੜ੍ਹ ਗਿਆ। ਮੈਂ ਕਿਹਾ, "ਓ ਵਿਦਿਆਰਥੀਓ, ਤੁਹਾਨੂੰ 11-12 ਸਾਲ ਹੋ ਗਏ ਪੜ੍ਹਦਿਆਂ ਨੂੰ, ਜਿਹਨੂੰ 20 ਤੱਕ ਪਹਾੜੇ ਆਉਂਦਾ, ਬਾਂਹ ਖੜ੍ਹੀ ਕਰਕੇ ਆਓ।" ਨਾ 12ਵੀਂ ਵਾਲਾ, ਨਾ 11ਵੀਂ ਵਾਲਾ, ਨਾ 9ਵੀਂ ਵਾਲਾ, ਨਾ 10ਵੀਂ ਵਾਲਾ, ਨਾ 8ਵੀਂ ਵਾਲਾ, ਨਾ 7ਵੀਂ ਵਾਲਾ, ਕੋਈ ਵੀ ਨਾ ਨਿਕਲਿਆ।
ਅੱਛਾ।
ਫਿਰ ਮੈਨੂੰ ਉਹਨੇ ਆਹ ਪਹਾੜੇ ਪੁੱਛੇ, ਕਹਿੰਦੀ, "ਤੂੰ ਸੁਣਾ ਦੇ 19 ਦਾ।" ਫਿਰ ਮੈਂ 19 ਦਾ ਸੁਣਾਤਾ। ਫਿਰ ਕਹਿੰਦੀ, "15 ਸੁਣਾ ਦੇ, 15।" ਕਹਿੰਦੀ, "ਬਾਪੂ, ਪੰਜ ਦਾ ਪਹਾੜਾ ਨੂੰ ਪੁੱਠਾ ਵੀ ਸੁਣਾ ਦੇ।" ਹਾਂ। ਉਹ ਵੀ ਮੈਂ ਸੁਣਾਤਾ।
ਅੱਛਾ।
ਜਿਵੇਂ ਹੁਣ ਤੁਹਾਨੂੰ ਸੁਣਾਇਆ।
ਹਾਂ, ਹਾਂ।
ਫਿਰ ਮੈਂ ਕਿਹਾ ਵੀ ਤੁਸੀਂ ਅਧਿਆਪਕ ਨੂੰ ਮਾੜਾ ਕਹਿੰਦੇ ਹੋ, ਵਿਦਿਆਰਥੀਓ ਕਸੂਰ ਤੁਹਾਡਾ ਹੁੰਦਾ, ਪੜ੍ਹਦੇ ਤੁਸੀਂ ਨਹੀਂ। ਜੇ ਤੁਹਾਨੂੰ ਸਵਾਲ ਕੱਢ ਕੇ ਦਿੱਤੇ ਆ, ਤੁਸੀਂ ਸਵਾਲ ਨਹੀਂ ਕੱਢ ਕੇ ਲਿਆਏ, ਤੁਹਾਨੂੰ ਲੇਖ ਲਿਖ ਕੇ ਦਿੱਤਾ ਵੀ ਉਹ ਨਹੀਂ ਤੁਸੀਂ ਯਾਦ ਕਰਕੇ ਲਿਆਏ। ਤੇ ਮੈਂ ਕਿਹਾ ਮਾਸਟਰ ਨੇ ਤੁਹਾਨੂੰ ਘੜਿਆ ਕੇ ਤੁਹਾਡੇ ਥੱਪੜ ਮਾਰਤਾ ਜਾਂ ਦੋ ਮੁੱਕੀਆਂ ਮਾਰਤੀਆਂ ਜਾਂ ਡੰਡਾ ਹੱਥ ਤੇ ਮਾਰਤਾ। ਤੁਸੀਂ ਮੈਂ ਸਟੇਜ ਤੇ ਕਿਹਾ, ਮੈਂ ਤੁਸੀਂ ਕਹਿੰਦੇ ਨਿੱਘੀ ਸਾਡੇ ਮਾਰ ਮੂਰ ਤੇ ਰੋੜਾ ਮਾਰੂ। ਵੀ ਅਧਿਆਪਕ ਨੂੰ ਕੀ ਲੋੜ ਤੁਹਾਡੇ ਰੋੜੇ ਖਾਣ ਦੀ, ਉਹਦਾ ਤਨਖਾਹ ਮਿਲ ਜਾਣੀ ਆ, ਪੜ੍ਹਨਾ ਤਾਂ ਤੁਸੀਂ ਆ, ਇਹ ਆਪਣਾ ਵਿੱਦਿਆ ਗੁਰੂ ਆ। ਤੇ ਫਿਰ ਮੈਨੂੰ ਆਂਹਦੀ ਬਾਪੂ ਗਾਣਾ ਸੁਣਾ ਦੇ। ਮੈਂ ਕਿਹਾ ਗਾਣਾ ਸੁਣ ਲਓ।
ਅੱਛਾ ਜੀ।
ਮੈਂ ਕਿਹਾ ਇੱਕ ਬਜ਼ੁਰਗ ਦੇ ਸੱਤ ਮੁੰਡੇ, ਸੱਤ ਨੂੰਹਾਂ।
ਅੱਛਾ ਜੀ।
ਮੁੰਡਿਆਂ ਨੇ ਤਾਂ ਕਰਤੀ ਪੈਨਸ਼ਨ, ਕਹਿੰਦੇ ਬਾਪੂ ਵਿਹਲਾ ਰਿਹਾ ਕਰ ਤੇ ਕਥਾ ਕੀਰਤਨ ਸੁਣਿਆ ਕਰ, ਗੁਰਦੁਆਰਾ ਸਾਹਿਬ ਜਾਇਆ ਕਰ, ਸੱਥ 'ਚ ਬੈਠਾ ਕਰ ਚਿੱਟੇ ਪਾ ਕੇ, ਚੰਗਾ ਪੁੱਤ। ਤੇ ਜਦੋਂ ਸਵੇਰੋਂ ਬਜ਼ੁਰਗ ਚਾਹ ਚੂਹ ਪੀ ਕੇ ਗੁਰਦੁਆਰਾ ਸਾਹਿਬ ਨੂੰ ਜਾਣ ਲੱਗਿਆ, ਵੱਡੀ ਨੂੰਹ ਮੂਹਰੇ ਹੋ ਗਈ।
ਅੱਛਾ ਜੀ।
ਕਹਿੰਦੀ ਬਾਪੂ ਗੁਰਦੁਆਰਾ ਸਾਹਿਬ? ਹਾਂ ਪੁੱਤ। ਕਹਿੰਦੀ ਤੇਰਾ ਮੁੰਡਾ ਸਵੇਰ ਦਾ ਬਲਦਾਂ ਦਾ ਹਲ ਵਾਹੁੰਦਾ, ਡੋਲਣਾ ਚਾਹ ਦਾ ਫੜਾਇਆ, ਲਿਆ ਪੁੱਤ। ਫਿਰ ਦੂਜੀ ਮੂਹਰੇ ਹੋ ਗਈ, ਕਹਿੰਦੀ ਬਾਪੂ ਆ ਕੇ ਆਉਂਦਾ ਹੋਇਆ ਮੇਰਾ ਵੀ ਕੰਮ ਕਰ ਆਈਂ, ਮੇਰੀ ਡਿਊਟੀ ਦੇ ਖੇਤੋਂ ਸਿੱਟ ਗਈ, ਨਰਮੇ ਦੀ ਭਰੀ ਲਿਆਉਣੀ ਆ, ਬਾਲਣ ਉਹ ਚੱਕੀ ਆਈਂ। ਚੰਗਾ ਵੀ ਸ਼ੇਰਾ। ਫਿਰ ਤੀਜੀ ਮੂਹਰੇ ਹੋ ਗਈ, ਕਹਿੰਦੀ ਆ ਕੇ ਬਾਪੂ ਮੇਰਾ ਵੀ ਕੰਮ ਕਰ ਆਈਂ, ਮੇਰੀ ਡਿਊਟੀ ਲੱਗਿਆ ਪੀਹਣ ਪਿਹਾਉਣਾ ਚੱਕੀ ਤੋਂ, ਉਹ ਪਿਹਾ ਲਿਆਈਂ। ਮੁੰਡੇ ਨੇ ਤਾਂ ਕਰਤੀ ਪੈਨਸ਼ਨ ਤੇ ਨੂੰਹਾਂ ਦੇ ਆ ਗਿਆ ਡਿੱਕੇ। ਕਹਿੰਦਾ ਬਜ਼ੁਰਗ ਵੀ ਇਹੋ ਜਿਹੇ ਹੁੰਦੇ ਆ ਮਜ਼ਾਕੀਏ, ਕੁੜੀਆਂ ਜਾਣ ਕਾਲਜ ਦੀਆਂ ਮੌਜ ਮਸਤੀ ਨਾਲ। ਉਹ ਮੇਰੇ ਵਰਗਾ ਮਗਰੋਂ ਗਿਆ, ਦੇਖੋ ਭਾਈ, ਦੇਖੋ ਭਾਈ ਕਰਦੇ ਨੇ ਸਾਈਕਲ ਕੁੜੀ 'ਚ ਮਾਰਿਆ, ਜਿਹੜੀ 'ਚ ਨਹੀਂ ਸੀ ਵੱਜਿਆ। ਕਹਿੰਦੀ ਬਾਬਾ ਟੱਲੀ ਮਾਰ ਦਿੰਦਾ। ਕਹਿੰਦਾ ਟੱਲੀ ਸੁੱਟ ਕੇ ਪਾਸੇ ਤੇ, ਸਾਈਕਲ ਹੀ ਮਾਰਤਾ। ਉਹਦੀਆਂ ਬਾਬਾ ਦਾੜ੍ਹੀ ਬੱਗੀ ਆ, ਗੱਲਾਂ ਕਿਹੋ ਜਿਹੀਆਂ ਕਰਦਾ, ਸਾਈਕਲ ਮਾਰਿਆ ਨਾਲੇ ਬੋਲਟ ਕੇ ਮਜ਼ਾਕ ਕਰਦਾ। ਆਹ ਦਾੜ੍ਹੀ ਆ ਸੁੱਟ ਕੇ, ਬ੍ਰੇਕ ਤਾਂ ਨਹੀਂ। ਉਹ ਤਾਂ ਮਜ਼ਾਕੀਆ ਸੀ, ਮਜ਼ਾਕ ਮਜ਼ਾਕ 'ਚ ਨਿਕਲ ਗਿਆ। ਇਹ ਵਿਚਾਰਾ ਭਲਾ ਮਾਨਸ ਫਸ ਗਿਆ। ਤੇ ਉਹ ਤੜਕੇ ਉੱਠਿਆ ਜਦੋਂ, ਉਹਨੇ ਕਿਹਾ ਵੀ ਚਾਹ ਮੇਰੀ ਨੂੰਹ ਨੇ ਚਾਹ ਕਰਤੀ ਹੋਊ। ਉਹ ਅਜੇ ਚਾਹ ਮੂੰਹ ਮਾਂਹ ਧੋ ਕੇ ਹਟੀ। ਉਹ ਕਹਿੰਦੀ ਬਾਪੂ ਤੂੰ ਬਾੜੇ 'ਚੋਂ ਬਾਲਣ ਲਿਆ ਦੇ, ਜਿਵੇਂ ਆਪਣੇ ਘਰ ਦੇ ਨਾਲ ਬਾੜਾ ਹੁੰਦਾ ਬਾਲਣ ਵਾਲਾ। ਉਹ ਬਾਲਣ ਲੈਣ ਚਲਿਆ ਗਿਆ, ਆਉਂਦੇ ਨੂੰ ਮਧਾਣੀ ਪਾਤੀ ਹੱਥਾਂ ਨਾਲ ਰਿੜਕਣ ਵਾਲੀ। ਹੁਣ ਭਾਵੇਂ 7 ਦਿਨ ਲਾਈਟ ਨਾ ਆਵੇ, ਬੁੜ੍ਹੀਆਂ ਦੁੱਧ ਨਹੀਂ ਰਿੜਕਦੀਆਂ। ਤੇ ਉਹਦੀ ਹੁਣ ਕਿਵੇਂ ਚਰਖੜੀ ਘੁਮਾਉਂਦੀਆਂ। ਮੁੰਡੇ ਆਖਣ ਬਾਪੂ ਤਾਈਂ, ਹੁਣ ਤੂੰ ਕੰਮ ਨੂੰ ਹੱਥ ਨਾ ਲਾਈਂ, ਵਿਹਲਾ ਬਹਿ ਕੇ ਮੌਜ ਉਡਾਈਂ, ਕਬਜ਼ਾ ਕਰ ਸਰਦਾਰੀ ਤੇ, ਛੱਡ ਕੰਮ ਦਾ ਖਹਿੜਾ ਹੋ ਜਾ ਠੋਰਾ ਠਾਰੀ ਤੇ। ਨੂੰਹਾਂ ਆਖਣ ਲੱਗ ਕੇ ਚਰਨੀਂ, ਬਾਬਾ ਹੁਣ ਖੇਚਲ ਨਾ ਕਰਨੀ, ਐਡਾ ਹੋਰ ਕਿਸੇ ਦਾ ਘਰ ਨਹੀਂ ਭਰਿਆ ਮੇਲਾ ਬਾਬਾ ਜੀ। ਕੰਮ ਕਾਰ ਨਹੀਂ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਤੜਕੇ ਉੱਠ ਕੇ ਹੋਸ਼ ਸੰਭਾਲਣ, ਬਾਬੇ ਤੋਂ ਮੰਗਵਾ ਕੇ ਬਾਲਣ, ਲੱਗੀ ਚਾਹ ਨੂੰ ਫੇਰ ਉਬਾਲਣ, ਛੇਤੀ ਹੀ ਬਣ ਜਾਣੀ ਆ। ਚਾਰ ਕੁ ਦੇ ਦੇ ਗੇੜੇ ਪਾਈ ਪਈ ਮਧਾਣੀ ਆ। ਪੀ ਲਾ ਚਾਹ ਬਾਬਾ ਜੀ ਕਹਿੰਦੀ, ਹੁਣ ਤਾਂ ਮੱਖਣੀ ਆਜੂ ਪੈਂਦੀ ਜੀ, ਹੁਣ ਕਸਰ ਮਾਮੂਲੀ ਰਹਿੰਦੀ ਨਹੀਂ ਝਮੇਲਾ ਬਾਬਾ ਜੀ।
ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਹੈ ਸੀ ਸੱਤਾਂ ਨੋਹਾਂ ਦੀ ਟੋਲੀ, ਤੀਜੀ ਧਾਰ ਕੱਢਦੀ ਬੋਲੀ। ਬਾਬਾ ਲਿਆ ਦਾਣੇ ਦੀ ਝੋਲੀ, ਚਾਟ ਲਿਆਵੀਂ ਵੇ ਬਾਬਾ। ਨਾਲੇ ਫੌੜਾ ਫੜ ਕੇ ਫੋਸ ਹਟਾਵੀਂ ਵੇ ਬਾਬਾ। ਕੱਢ ਕੇ ਧਾਰ ਸੜਾ ਗਈ ਕੰਨੀ, ਕਰ ਗਈ ਉਂਗਲ ਕਿੱਲੇ ਬੰਨੀ। ਕੱਟਾ ਛੱਡ ਚੁੰਘਾ ਕੇ ਬੰਨੀ, ਹੋਇਆ ਕੁਵੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਚੌਥੀ ਕਰਦੀ ਬਾਬਾ ਬਾਬਾ, ਚੱਕੀ ਫਿਰਦੀ ਪੋਣਾ ਸਾਬਾ। ਕਹਿੰਦੀ ਧੰਦਾ ਬੇਹਿਸਾਬਾ, ਹੋਈ ਪਛੇਤੀ ਵੇ ਬਾਬਾ। ਚੱਲ ਤੰਦੂਰ ਤਪਾ ਦੇ, ਹੋ ਜੂ ਛੇਤੀ ਵੇ ਬਾਬਾ। ਬਹਿ ਗਈ ਹੋ ਆਟੇ ਦੇ ਨੇੜੇ, ਲੱਗੀ ਕਰਨ ਬੈਠ ਕੇ ਪੇੜੇ। ਉਧਰ ਦੋ ਕੁ ਦਬਾ ਲਿਆ ਗੇੜੇ, ਰੋਂਦਾ ਗੇਲਾ ਬਾਬਾ ਜੀ, ਰੋਂਦਾ ਗੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਚੁੰਨੀ ਪੰਜਵੀਂ ਨੇ ਫਿਰ ਤਾਣੀ, ਕਹਿੰਦੀ ਰੋਟੀ ਖੇਤ ਲਿਜਾਣੀ। ਨਾਲੇ ਲੈ ਜਾ ਲੱਸੀ ਪਾਣੀ, ਮੈਂ ਤਾਂ ਕੇਸੀ ਨਹਾਉਣਾ ਹੈ। ਛੇਤੀ ਹੀ ਮੁੜ ਆਵੀਂ ਬਾਪੂ ਪੀਹਣ ਪਿਹਾਉਣਾ ਹੈ। ਬੁੱਢਾ ਮੁੜਿਆ ਖਾ ਕੇ ਫੋਰਾ, ਸਿਰ ਤੇ ਝੱਟ ਚੁਕਾਤਾ ਬੋਰਾ। ਪਿਆਈ ਬਦਨਾਂ ਦੇਵੀਂ ਭੋਰਾ, ਪੈਸਾ ਧੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਛੇਵੀਂ ਬੋਲੀ ਪੱਲਾ ਕਰਕੇ, ਬੱਠਲ ਗੋਹੇ ਵਾਲਾ ਭਰ ਕੇ, ਬਾਬਾ ਜਾਈਂ ਸਿਰ ਤੇ ਧਰ ਕੇ, ਹੈ ਨੀ ਸ਼ਰਮ ਚੁਕਾਉਂਦੀ ਨੂੰ। ਤਿੰਨ ਚਾਰ ਬੱਠਲ ਰਹਿ ਗਏ, ਰੱਖ ਦੀਂ ਭਰ ਕੇ ਆਉਂਦੀ ਨੂੰ। ਨਾਲੇ ਪਸ਼ੂ ਤਿਹਾਏ ਮਰਦੇ, ਪਾਣੀ ਪਿਆ ਕੇ ਸਾਵੇਂ ਕਰਦੇ। ਬਾਬਾ ਲੜਦੇ ਸਾਡੇ ਘਰ ਦੇ, ਹੋਇਆ ਕੁਵੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਸੱਤਵੀਂ ਬੋਲੀ ਢਲੇ ਦੁਪਹਿਰੇ, ਲਾਗੀ ਦੱਥੇ ਹੋ ਗਏ ਗਹਿਰੇ। ਬੈਰੀ ਬਣ ਗਏ ਡੁੱਬਣੇ ਮਹਿਰੇ, ਨਾ ਅੱਜ ਬੌੜੇ ਵੇ ਬਾਬਾ। ਚੱਲ ਨਲਕੇ ਤੋਂ ਭਰ ਦੇ ਚਾਰ ਕੁ ਤੌੜੇ ਵੇ ਬਾਬਾ। ਹੈ ਨੀ ਕੁਝ ਚਰਖੇ ਵਿੱਚ ਪੂਰੀ, ਸਾਡੇ ਸੂਤ ਕਰਾ ਦੇ ਊਰੀ। ਨਾਲੇ ਲਿਆ ਦੇ ਰੰਗ ਸੰਦੂਰੀ, ਨਾਲੇ ਟੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ।